ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਲਓ ਵੀ ਮਿੱਤਰੋ, ਅੱਜ ਆ ਸੈੱਟ Gym ਦਾ ਤੇ Gym ਵਿੱਚ ਆਪਾਂ ਬੈਠੇ ਆ। ਸੋ ਪੂਰਾ ਚਿੱਲ ਕਰਾਂਗੇ ਤੁਹਾਡੇ ਨਾਲ ਤੇ ਐਕਸਰਸਾਈਜ਼ ਲਾਵਾਂਗੇ ਟਰਾਈ ਦੀ ਤੇ ਡੋਲਾ ਕਰਾਂਗੇ ਪੂਰਾ ਕੈਮ। ਤਾਂ ਲਓ ਵੀ ਮਿੱਤਰੋ, ਆ ਜਾਓ, ਪਹਿਲਾਂ ਕੱਢਾਂਗੇ ਥੋੜੇ ਜਿਹੇ ਡੰਡ ਤੇ ਸਰੀਰ ਕਰਾਂਗੇ ਗਰਮ ਤੇ ਫਿਰ ਕਰਾਂਗੇ ਆਪਾਂ ਐਕਸਰਸਾਈਜ਼ ਲਾਵਾਂਗੇ ਤੇ ਤੁਹਾਨੂੰ ਰੱਖਾਂਗੇ ਨਾਲ। ਲੱਗਣ ਲੱਗੇ ਜੇ ਸਾਡੇ, ਪਰ ਡੰਡ ਲੱਗਣੇ ਜਾਂ ਸਿੱਧੇ ਛਪਾਟੇ ਨਹੀਂ ਜੇ ਲੱਗਣੇ। ਕਰਦੇ ਚੈੱਕ ਕਿੰਨੇ ਲੱਗਦੇ ਆ, ਵੇਖੋ ਹੁਣ। 27।
ਅੱਛਾ।
ਓਏ ਹੋਏ ਹੋਏ। ਲਓ ਵੀ ਮਿੱਤਰੋ, ਹਾਫ ਸੈਂਚਰੀ ਕਰਤੀ ਜੇ ਵੀਰ ਤੁਹਾਡੇ ਨੇ। ਪਰ ਇੱਕ ਗੱਲ ਹੈ, ਗਰਮੀ ਬੜੀ ਆ, ਗਰਮੀ ਨਾ ਨਾ ਹੋਵੇ ਹੋਰ ਡਾਈਟ ਰੋਜ਼ ਡੇਲੀ ਘੈਂਟ ਘੈਂਟ ਖਾਈਏ ਨਾ ਹੈਲਥੀ, ਫਿਰ ਹੋਰ ਲੱਗਣ ਕਿਉਂਕਿ ਗਾਈਜ਼ ਆ ਵੇਖ ਲਓ ਕੰਮ ਇਹਨਾਂ ਦੇ। ਉਹ ਭਰਾ Gym ਲਾਣ ਆਇਆ ਕਰ, ਇੱਥੇ ਫੋਨ ਕਰਨ ਆਇਆ ਨਾ। ਓਏ ਵੀਰ ਤੇਰੇ ਰੱਖੇ ਜਾਣ ਨਹੀਂ। ਵੇਖ ਲਓ ਗਾਈਜ਼ ਵੀਰ ਦੇ ਕੰਮ।
ਚੋਣਾ ਪਿਆ।
Gym 'ਚ ਆਪਾਂ Gym ਲਾਉਣ ਆਉਂਦੇ, ਪਰ ਇਹਦਾ ਇੱਕੋ ਕੰਮ ਆ, ਫੋਨ ਲਾਉਣ ਆਉਂਦਾ ਵੀਰ। ਪਰ ਆਹ ਗੱਲਾਂ ਸੋਨੂੰ ਸਿੰਘ ਗਲਤੀ ਹੋ,
ਇਹ ਉਹ ਤਾਂ ਗੱਲਾਂ ਸੋਹਣੀਆਂ ਆ।
ਚੰਗੀਆਂ ਗੱਲਾਂ ਹੀ ਹੋ ਸਾਲਾ ਸਾਰਾ ਟਾਈਮ ਪੈ। ਗਾਈਜ਼ ਇੱਕ ਗੱਲ ਆ, ਜਿੰਨਾ ਟਾਈਮ ਆਪਾਂ Gym ਲਾਉਂਦੇ ਆ ਨਾ, ਅੱਧਾ ਟਾਈਮ ਇਹਨੇ ਫੋਨ ਕਰਨਾ ਹੁੰਦਾ ਆ। ਤੇ ਇਹ ਤੁਹਾਨੂੰ ਪਤਾ ਕੰਮ ਔਖਾ ਹੋ ਜਾਂਦਾ ਬੰਦੇ ਦਾ। ਜਦੋਂ ਨੂੰ ਸਰੀਰ ਗਰਮ ਹੋਣ ਲੱਗਦਾ ਨਾ, ਤੇ ਉਦੋਂ ਨੂੰ ਇਹ ਠੰਡਾ ਕਰ ਦਿੰਦਾ। ਪਤਾ ਕਿਉਂ? ਆ ਵੇਲਾ ਚਾਰ ਡੰਡ ਲਾਏ ਗਾਇਜ਼ ਨੇ ਤੇ ਚੌਵਾਂ ਡੰਡਾਂ 'ਚ ਇੱਕ ਫੋਨ ਆ ਗਿਆ ਈ ਤੇ ਹੋਰ ਪਤਾ ਨਹੀਂ ਕਿੰਨੇ ਆਏ ਨਹੀਂ। ਭਰਾ ਲਾ ਡੰਡ, ਕਿਉਂ ਇਦਾਂ ਕਰਨ ਡਿਆ ਵਾ? ਓਏ ਛਪਾਟੇ ਨਾ ਲਾ ਸੋਹਣਿਆ, ਛਪਾਟੇ ਨਾ ਲਾ, ਸਿੱਧੇ ਡੰਡ ਲਾ। ਤੈਨੂੰ ਮੈਂ ਇੱਟਾਂ ਕਲੋਜ਼ ਕਾਹਤੋਂ ਰੱਖ ਕੇ ਦਿੱਤੀਆਂ ਵਾ, ਪਤਾ ਵਾ? ਪਤਾ ਕਿਉਂ ਰੱਖ ਕੇ ਦਿੱਤੀਆਂ ਵਾ? ਲੈ ਫੇਰ ਉਹ ਗੱਲ ਕਰਤੀ ਆ। ਸਿੱਧੇ ਡੰਡ ਲਾ, ਸਿੱਧੇ। ਹਾਂ, ਟਰਾਈ ਦਾ ਸੈੱਟ ਆ ਨਾ ਅੱਜ, ਸਿੱਧੇ ਡੰਡ ਲਾ। ਲਓ ਵੀ ਮਿੱਤਰੋ, ਕਰਤੀ ਆਪਾਂ Gym ਸਟਾਰਟ।
ਪਰ ਇੱਕ ਗੱਲ ਆ, ਗਰਮੀ ਬਹੁਤ ਜ਼ਿਆਦੀ ਆ ਅੱਜ। ਅੱਜ ਬਾਹਰ ਵੀ ਬੜੀ ਗਰਮੀ ਆ, Gym ਦੇ ਵਿੱਚ ਤੇ ਹੋਣੀ ਹੋਣੀ ਆ। ਬਾਕੀ ਮੇਰੀ ਤੇ ਤੁਹਾਨੂੰ ਵੀ ਗਾਇਜ਼ ਇਹੋ ਐਡਵਾਈਸ ਆ, Gym ਲਾਇਆ ਕਰੋ ਪੂਰੀ ਖਿੱਚ ਕੇ ਤੇ ਸਰੀਰ ਆਪਣਾ ਪੂਰਾ ਕਰੋ ਕੈਮ, ਤੇ ਇਹਨੇ ਸਾਥ ਦੇਣਾ ਤੁਹਾਡਾ ਸਾਰੀ ਉਮਰ। ਸੋ ਖਿੱਚਦੇ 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 ਕੰਮ ਖਿੱਚਦੇ। ਥੋੜੀਆਂ ਬਾਹਾਂ ਬੈਕ ਨੂੰ ਰੱਖ, ਥੋੜੀਆਂ ਬਾਹਾਂ ਬੈਕ ਨੂੰ ਰੱਖ। ਹਾਂ, ਓਕੇ ਆ ਕੰਮ, ਪੂਰੀ ਗੱਲਬਾਤ ਆ। ਹੌਲੀ ਹੌਲੀ ਹੋਈ ਨਾ ਸੈੱਟ। ਖਿੱਚ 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 ਖਿੱਚ। ਇੱਧਰ ਵੇਖ ਲੈ ਮੜਾਇਆ, ਖਿੱਚ ਕੇ ਲਾ, ਖਿੱਚ ਕੇ ਲਾ ਵੀ ਮਿੱਤਰਾ। ਹੋ ਗਈ ਐਸ ਪੂਰੀ। ਹੁਣ ਵੀਰ ਮੇਰੇ ਸੋਨੂੰ ਹੀ ਪੂਰੀ ਖਿੱਚ ਕੇ ਲਾਉਣ ਡਿਆ ਪਿਆ Gym. ਖਿੱਚ ਕੇ ਲਾਵਾਂਗੇ ਤੇ ਫੇਰ ਹੀ ਗੱਲ ਬਣਨੀ ਪੂਰੀ, ਫੇਰ ਹੀ ਡੋਲਾ ਬਣਨਾ ਇਹ ਕੈਮ। ਚੱਲ ਆ ਫਿਰ, ਕਿ ਮੇਰੀ ਵਾਰੀ ਆ ਹੈ।
ਇਹ ਬਸ ਕਰੀਏ।
ਰਹਿਣ ਦੇ ਚੱਲਦੀ। ਓਏ ਗਾਈਜ਼, ਇੱਕ ਗੱਲ ਆ, ਸੈੱਟ ਮੈਨੂੰ ਬਹੁਤ ਜ਼ਿਆਦਾ ਘੈਂਟ ਲੱਗਦਾ ਹੈ। ਅਸਲ 'ਚ ਮਸਲ ਜਿਹੜਾ ਨਾ ਲੰਮਾ ਹੋਣਾ ਨਾ ਟਰਾਈ ਦਾ, ਉਹ ਇਸ ਸੈੱਟ ਨਾਲ ਹੀ ਹੋਣਾ ਆ। ਇਸ ਕਰਕੇ ਮੇਰੀ ਇਹ ਐਕਸਰਸਾਈਜ਼ ਫੇਵਰੇਟ ਆ। ਕੀ ਕਮੈਂਟ ਕਰਿਓ, ਸੋ ਦੱਸਿਓ ਐਕਸਰਸਾਈਜ਼ ਮੈਂ ਗਲਤ ਲਾਉਣਾ ਆ ਜਾਂ ਸਹੀ ਲਾਉਣਾ ਆ। ਓਏ ਗਾਈਜ਼, ਇੱਕ ਤੇ ਗੱਲ ਹੈਗੀ ਹੈ, ਵੀਰ ਨਾ Gym ਦੇ ਵਿੱਚ ਇੱਕੋ ਇਹਦੀ ਕਮੀ ਹੈ, ਮੇਰੇ ਤੋਂ ਬਹੁਤ ਦੂਰ ਦੂਰ ਰਹਿੰਦਾ ਆ। ਇਹਨੂੰ ਇਹ ਹੁੰਦਾ ਵੀ ਲਾਗੇ ਆ ਗਿਆ ਤੇ ਇਹਨੇ ਜਿਹੜੀਆਂ ਪਲੇਟਾਂ ਇੰਨੀਆਂ ਪਾਈਆਂ ਨੇ, ਇੰਨੀਆਂ ਲਵਾਉਣੀਆਂ ਜਿੰਨੀਆਂ ਪਾਤੀਆਂ ਮੈਂ। 7, 8, 9, 10, 11, 12, 12 ਲਾਤੀਆਂ, ਲਾ ਦੋ, ਲਾ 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 ਲਾ, ਖਿੱਚ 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 ਦੇ। ਗਿੰਡਿਆ ਨਾ ਉਹ ਭਰਾ, ਸੈੱਟ ਗਲਤੀ ਹੋ, ਦੂਜੇ ਨੂੰ ਹੱਥ ਪਾ। ਹਾਂ ਚੱਲ ਕਿੰਨੀਆਂ ਆ ਗਈਆਂ ਵਾ? 6, 7, 8, 9 ਤੇ 10। ਦੋ ਹੋਰੀ, ਦੋ ਮੋਰ, ਦੋ ਮੋਰ, ਚੱਲ ਵਨ ਮੋਰ। ਇਹ ਚੱਲ ਬਈ, ਓਕੇ, ਰਾਈਟ ਹੋ ਗਿਆ ਕੰਮ।
ਗੱਲ ਏਦਾਂ ਵਾ, ਮੈਂ ਕਿਹਾ ਬੱਚੇ ਮਿਹਨਤ ਕਰਕੇ ਖੁਸ਼ ਨਹੀਂ ਹੈਗੇ।
ਹਾਂ,
ਫੇਰ ਕਹਿੰਦੇ ਆ ਵੀ ਹੁਣ ਪੰਜਾਬ ਪੁਲਿਸ ਵਾਲੇ ਇਹਨਾਂ ਦਾ ਫਿਜ਼ੀਕਲ ਵੀ ਘਰੇ ਆਣ ਕੇ ਕਰਕੇ ਜਾਣ।
ਹਾਂ,
ਇਹ ਥੋੜੀ ਗੱਲ ਹੁੰਦੀ ਆ। ਫਿਜ਼ੀਕਲ ਤੇ ਆਪਾਂ ਨੂੰ ਉੱਥੇ ਜਾਣਾ ਪੈਣਾ ਜਿੱਥੇ ਉਹ ਸੱਦਣਗੇ, ਜਿੱਥੇ ਸੈਂਟਰ ਜਿੱਥੇ ਵੀ ਸੱਦਣਗੇ ਉਹ।
ਹਾਂ।
ਬੱਚਿਆਂ ਦਾ ਇੰਨਾ ਮੰਦਾ ਹਾਲ ਆ, ਬੱਚੇ ਮਿਹਨਤ ਕਰਦੇ।
ਪਰ ਉਦਾਂ ਇੱਕ ਗੱਲ ਆ, ਮਿਹਨਤ ਕਰਨੀ ਚਾਹੀਦੀ ਆ ਗਾਇਜ਼, ਸਰੀਰ ਬੰਨਣੇ ਚਾਹੀਦੇ ਆ।
ਮਿਹਨਤ ਕਰਨੀ ਚਾਹੀਦੀ, ਬੰਨਣੇ ਚਾਹੀਦੇ।
ਹੈ ਲੈ ਵੀ ਠੋਕ ਕੇ ਮਿਹਨਤ ਲਾਵਾਂਗੇ ਨਾ, ਗੱਲ ਫੇਰ ਹੀ ਬਣਨੀ ਆ। ਤੇ ਜਾਈਏ ਸਾਡੇ ਕੋਲ ਵੀ ਠੋਕ ਕੇ ਮਿਹਨਤ ਨਹੀਂ ਜੇ ਲੱਗਣ ਦੀ ਉਹੋ ਜੀ।
ਗਰਮੀ ਆ ਨਾ ਹਾਲੇ, ਗਰਮੀ ਬਹੁਤ ਹੋ ਗਈ ਆ ਨਾ, ਬੱਤੀ ਵੀ ਨਹੀਂ ਨਾ ਆਉਂਦੀ ਅੱਜ।
ਗਰਮੀ ਦਾ ਕਰਕੇ, ਗਰਮੀ ਦਾ ਕਰਕੇ ਥੋੜਾ ਔਖਾ। ਬਾਕੀ ਕਈ ਇਦਾਂ ਦੇ ਵੀਰ ਵੀ ਹੈਗੇ ਈ ਓ ਜਿਹੜੇ ਆਹ 2 ਮਹੀਨੇ Gym ਨਹੀਂ ਲਾਉਂਦੇ, ਤਾਂ ਲਾਉਨੇ ਆਪਾਂ ਆਹ 2 ਮਹੀਨੇ ਵੀ ਸਰੀਰ ਨਹੀਂ ਤੁਰਦਾ।
ਨਹੀਂ ਲਾਉਂਦੇ।
ਪਰ ਇੱਕ ਗੱਲ ਹੀ ਇਹ ਵੀ ਗੱਲ ਹੈਗੀ ਗਾਇਜ਼, ਜਿਨ੍ਹਾਂ ਨੇ ਮਤਲਬ ਲੀਨ ਕਰਨਾ ਨਾ ਸਰੀਰ, ਬੋਡੀ ਲੀਨ ਕਰਨੀ ਆ, ਉਹਨਾਂ ਲਈ ਆਹ ਜਿਹੜੇ 2 ਮਹੀਨੇ ਆ ਨਾ, ਇਹੋ ਹੀ ਬੈਸਟ ਆ।
ਹਾਂ।
ਉਹ ਇਹੋ ਹੀ 2 ਮਹੀਨੇ Gym ਲਾਉਣ, ਕਿਉਂਕਿ ਸਾਡਾ ਤੇ ਅੱਗੇ ਸਰੀਰ ਉਦਾਂ ਦਾ ਲੀਨ ਆ ਤੇ ਆਪਾਂ ਥੋੜਾ ਜਿਹਾ ਗੇਨ ਕਰਨਾ ਆ, ਮਸਲ ਗੇਨ ਕਰਨੇ ਆ। ਸੋ ਵੀ ਜਿੱਦਾਂ ਟਰਾਈ ਦੇ ਆਪਾਂ 3 ਐਕਸਰਸਾਈਜ਼ਾਂ ਲਾਉਣੀਆਂ ਬਸ ਅੱਜ।
ਹੂੰ।
ਲਓ ਵੀ ਮਿੱਤਰੋ, ਵੇਖੋ ਬਣੀ ਗੱਲ ਕਿ ਨਹੀਂ। ਜਿੰਨੀ ਕੁ ਐਕਸਰਸਾਈਜ਼ ਲਾਈ ਨਾ, ਮੈਨੂੰ ਲੱਗਦਾ ਵਾ ਵੀ ਇੰਨੀ ਕੁ ਤਾਂ ਗੱਲ ਬਣ ਗਈ ਆ। ਸੋ ਬਾਕੀ ਤੁਸੀਂ ਦੱਸ ਦਿਓ। ਬਾਕੀ ਰੌਲਾ ਆ ਪ੍ਰੋਟੀਨ ਦਾ, ਡਾਈਟ ਦਾ 70% ਜਿਹੜਾ ਰੌਲਾ ਆ, ਤੇ ਬਾਕੀ 30% ਤੇ ਮਿਹਨਤ ਹੁੰਦੀ ਬੰਦੇ ਦੀ। ਸੋ ਅੱਜ ਦੇ ਵਲੋਗ ਦੀ ਕਰਦੇ ਹਾਂ ਆਪਾਂ ਇੱਥੇ ਸਮਾਪਤੀ। ਸੋ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਅੱਜ ਦੇ ਲਈ ਬਾਕੀ ਇੱਕ ਗੱਲ ਹੋਰ ਹੈ, ਇੱਕ ਗੱਲ ਰਹਿ ਗਈ ਹੈ ਮੇਰੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ Share ਜਰੂਰ ਕਰਿਓ, ਤੇ ਇਦਾਂ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਲਓ ਮਿਲਦੇ ਹਾਂ ਮਿੱਤਰੋ ਅਗਲੇ ਵਲੋਗ ਦੇ ਵਿੱਚ ਜਲਦੀ। ਸੋ ਅੱਜ ਦੇ ਲਈ ਬਾਏ ਬਾਏ ਸਾਰਿਆਂ ਨੂੰ।